ਸਤਿ ਸ੍ਰੀ ਅਕਾਲ ਦੋਸਤੋ, ਜਿਹੜੀ ਅੱਜ ਦੀ ਵੀਡੀਓ ਆ ਸਾਡੀ, ਇਹ ਹੈ ਮੱਕੀ ਵੱਢਣ ਵਾਲੀ ਮਸ਼ੀਨ ਦੀ। ਆ ਸਾਰੀ ਹੁਣ ਇਹਦੇ ਥੱਲੇ ਲੁਕੀ ਪਈ ਹੈ, ਚਲੋ ਤੁਹਾਨੂੰ ਬਾਹਰ ਕੱਢਦੇ ਆ, ਦਿਖਾਉਣੇ ਆ ਵੀ ਜਮਾ ਬਾਹਰ ਤਾਂ ਟਰੈਕਟਰ ਹੈ ਨਹੀਂ ਸਾਡਾ, ਟਰੈਕਟਰ ਹੈ ਨਹੀਂ ਇਸ ਟਾਈਮ ਸਾਡੇ ਕੋਲੇ, ਵੀ ਜਮਾ ਬਾਹਰ ਤਾਂ ਕੱਢ ਨਹੀਂ ਸਕਦੇ, ਵੀ ਪਰ ਉਹ ਆਹ ਥੋੜਾ ਜਿਹਾ ਇਹਨੂੰ ਦਿਸਣ ਲਾ ਲਾਂਗੇ। ਦੱਸਦੇ ਆ ਤੁਹਾਨੂੰ ਪੂਰੀ ਜਾਣਕਾਰੀ, ਬਾਈ Gurpinder ਦੇ ਨਾਲ ਕਰਾਂਗੇ ਗੱਲ ਵੀ ਕਿੰਨੇ ਦਾ ਇਹ ਮਾਡਲ ਹੈ ਤੇ ਕਿੰਨੇ ਓੜੇ ਲੈ ਜਾਣ ਵਾਲੀ ਹੈ। ਲੈ ਵੀ Gurpinder ਬਾਈ, ਪਹਿਲਾਂ ਤਾਂ ਇਹ ਦੱਸੀ ਕਿੰਨੇ ਮਾਡਲ ਹੈ ਇਹ। ਇੱਧਰ ਸਾਹਮਣੇ ਆ ਜਾ, ਉੱਥੇ ਮਸ਼ੀਨ ਕੋਲ ਹੀ ਜਾ ਵੜ।
ਇਹ ਮਾਡਲ ਤਾਂ ਹੈਗੀ ਬਾਈ ਅਠਾਰਾਂ
ਅਠਾਰਾਂ ਮਾਡਲ ਹੈ ਦੋ
ਤੇ ਚੱਲੀ ਦੋ ਸੀਜ਼ਨ ਹੀ ਹੈ। ਇੱਕ ਸੀਜ਼ਨ ਤਾਂ ਕਿਸੇ ਨੇ ਪਿੱਛੇ ਲਾਇਆ ਸੀ, ਇੱਕ ਅਸੀਂ ਲਾਇਆ ਇਹਦੇ ਨਾਲ, ਦੋ ਸੀਜ਼ਨ ਚੱਲੀ ਹੈ।
ਹੈ, ਠੀਕ ਹੈ, ਠੀਕ ਹੈ ਜੀ। ਤੇ ਕੈ ਓੜੇ ਵਾਲੀ ਹੈ ਇਹ?
ਇਹ ਦੋ ਓੜਿਆਂ ਵਾਲੀ ਹੈ।
ਦੋ ਓੜਿਆਂ ਵਾਲੀ ਹੈ।
ਮਸ਼ੀਨ ਦੀ ਕੰਡੀਸ਼ਨ ਬਹੁਤ ਵਧੀਆ, ਚੱਲੀ ਬਹੁਤ ਘੱਟ ਹੈਗੀ।
ਹਾਂ, ਉਹ ਸਾਫ ਸੂਫ ਤਾਂ ਬਹੁਤ ਪਈ ਹੈ ਖੈਰ। ਹਾਂ,
ਜਿਹੜਾ ਸਟੀਅਰਿੰਗ ਹੈ ਉਹ ਵੀ ਨਾਲ ਹੈ,
ਸਟੀਅਰਿੰਗ ਟਰੈਕਟਰ ਦਾ ਜਿਹੜਾ
ਟਰੈਕਟਰ ਦਾ ਜਿਹੜਾ ਪੁੱਠਾ ਕਰਕੇ ਲਾਉਂਦੇ ਹੁੰਦੇ ਆ, ਹਾਂ ਉਹਦਾ ਸਿਸਟਮ ਸਾਰਾ ਸਾਡੇ ਕੋਲੇ ਬਣਿਆ ਹੋਇਆ, ਉਹ ਨਾਲ ਹੈ।
ਬੈਕ ਕਰਕੇ ਲਾਉਂਦੇ ਹੁੰਦੇ, ਉਹ ਟਰੈਕਟਰ ਨਾਲ ਹੀ ਦੇ ਦੋਗੇ ਮਸ਼ੀਨ ਦੇ?
ਨਾ ਟਰੈਕਟਰ ਤਾਂ ਨਹੀਂ ਬਾਈ ਦੇਣਾ, ਹਾਂ ਸਟੀਅਰਿੰਗ ਉਹ ਨਾਲ ਦੇ ਦੇਂਗੇ।
ਨਹੀਂ ਨਹੀਂ, ਸਟੀਅਰਿੰਗ ਮੈਂ ਕਿਹਾ ਨਾਲ ਹੀ ਦੇ ਦੇ। ਠੀਕ ਹੈ।
ਹਾਂ
ਤੇ ਆਹ ਤੁਸੀਂ ਚੈੱਕ ਕਰ ਸਕਦੇ ਹੋ ਬਾਈ, ਹੁਣ ਤਾਂ ਜਾਲੇ ਤੱਪੇ ਜੇ ਬਾਹਲੇ ਲੱਗੇ ਪਏ ਆ, ਕਿਉਂਕਿ ਇੱਥੇ ਇਹਨੂੰ ਦੋ ਸਾਲ ਹੋ ਗਏ ਕਿ ਤਿੰਨ ਹੋ ਗਏ ਖੜੀ ਨੂੰ Gurpinder ਲਗਾਤਾਰ, ਤੁਸੀਂ ਇੱਕ ਸੀਜ਼ਨ ਹੀ ਲਾਇਆ ਉਦੋਂ।
ਇਹਨੂੰ ਦੋ ਸਾਲ ਤਾਂ ਇੱਥੇ ਹੀ ਹੋ ਗਏ ਬਾਈ ਖੜੀ ਨੂੰ, ਚਲਾਈ ਨਹੀਂ ਅਸੀਂ।
ਠੀਕ ਹੈ। ਹਾਂਜੀ ਬਾਈ ਜੀ, ਤੁਸੀਂ ਇਹਦੀ ਦੇਖ ਹੀ ਸਕਦੇ ਹੋ, ਜਾਲਿਆਂ ਤੋਂ ਅੰਦਾਜ਼ਾ ਲੱਗ ਹੀ ਸਕਦਾ ਵੀ ਵਿਚਾਰੀ ਕਿੱਦਾਂ ਕੁ ਦੀ ਇੱਥੋਂ ਇਹ ਬਾਹਰ ਨਿਕਲੀ ਹੈ। ਤੇ ਇਹਨੂੰ ਵੀਰ ਬਣ ਕੇ ਜੇ ਕੋਈ ਚਾਹਵਾਨ ਹੈਗਾ ਤਾਂ ਲੈ ਜਾਓ ਯਾਰ, ਨਾਲੇ ਤੈਨੂੰ ਖੇਤਾਂ ਦੀ ਹਵਾ ਲੱਗ ਜੂਗੀ। ਤੇ ਇਹਦਾ ਤਾਂ ਪੁੰਨ ਵਾਲਾ ਕੰਮ ਹੀ ਹੈ ਵੀ ਪੁੰਨ ਲੱਗੂ ਯਾਰ ਜਿਹੜਾ ਲੈ ਜੂਗਾ, ਨਹੀਂ ਇਹ ਵਿਚਾਰੀ ਇੱਥੇ ਪਾਥੀਆਂ 'ਚ ਖੜੀ ਜਾਲ ਜਾਲਿਆਂ 'ਚ ਨੱਪੀ ਜਾਊਗੀ।
ਬਾਕੀ ਨੰਬਰ ਬੋਲ ਦੇ ਬਾਈਆਂ ਨੂੰ,
ਤੇ ਆਹ ਇਹਦੀਆਂ ਫਿੰਗਰਾਂ ਫੁੰਗਰਾਂ ਤੁਸੀਂ ਵੇਖ ਸਕਦੇ ਹੋ, ਸਾਰਾ ਕੁਝ ਓਕੇ ਦੀ ਰਿਪੋਰਟ।
ਹੈਂ ਗੁਰਦੀਪ, ਨੰਬਰ ਬੋਲ ਦੇ ਬਾਈਆਂ ਨੂੰ।
ਹਾਂ ਬਾਈ, ਕੋਈ ਗੱਲ ਨਹੀਂ ਬਾਈ, ਸਾਰਾ ਕੁਝ ਦੱਸਦੇ ਆਪਾਂ ਨੰਬਰ ਨੰਬਰ ਪਹਿਲਾਂ। ਹਾਂ
ਅਠਾਨਵੇਂ ਜ਼ੀਰੋ ਪੈਂਤੀ ਉਨਤਾਲੀ ਤਿੰਨ ਸੌ ਅੱਸੀ, ਅਠਾਨਵੇਂ ਜ਼ੀਰੋ ਪੈਂਤੀ ਉਨਤਾਲੀ ਤਿੰਨ ਸੌ ਅੱਸੀ, ਪਿੰਡ ਕੋਟ ਸ਼ਮੀਰ।
ਹਾਂ, ਦੁਬਾਰੇ ਫੇਰ ਦੱਸ ਦੇ। ਪਿੰਡ ਕੋਟ ਸ਼ਮੀਰ ਤੋਂ ਹੈ ਜੀ, ਤੇ ਬਾਈਆਂ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਮਸ਼ੀਨ ਮਸ਼ੀਨ ਕੋਈ ਚੱਕਰ ਨਹੀਂ, ਸਾਰਾ ਕੁਝ ਓਕੇ ਆ।
ਮਸ਼ੀਨ ਤਾਂ ਓਕੇ ਹੈ ਬਾਈ, ਰੰਗ ਵੀ ਐਂ ਪਿਆ ਹਜੇ ਤੱਕ।
ਤੇ ਹਾਂ, ਆਹ ਤੁਸੀਂ ਇਹਦੀਆਂ ਆਹ ਪਾਈਪਾਂ ਜਿਹੜੀਆਂ ਆਹ ਤੇਲ ਵਾਲੀਆਂ ਹੀ ਹੁੰਦੀਆਂ ਨਾ, ਆਹ ਤੇਲ ਵਾਲੀਆਂ ਪਾਈਪਾਂ ਤੁਸੀਂ ਚੈੱਕ ਕਰ ਸਕਦੇ ਹੋ।
ਹਾਂ
ਇਹਦੇ ਮੰਨ ਲਓ ਵੀ ਉਹ ਹਾਂ ਵੀ ਜਿਹੜੇ ਆਹ ਨਹੀਂ ਹੁੰਦੇ ਤਰੇੜਾਂ ਜਿਹੀਆਂ ਛੱਡ ਜਾਂਦੀਆਂ, ਉਹ ਚੀਜ਼ ਬਿਲਕੁਲ ਵੀ ਹੈ ਨਹੀਂ, ਜਮਾਂ ਸਾਫ਼ ਪਈ ਹੈ ਪਾਈਪ।
ਨਾਲ ਦੀਆਂ ਇਹ।
ਤੇ ਮਸ਼ੀਨ ਦਾ ਕੋਈ ਜਮਾਂ ਚੱਕਰ ਹੀ ਨਹੀਂ ਹੈਗਾ, ਇਹ ਬਿਲਕੁਲ ਕਲੀਅਰ ਹੈ। ਤੇ ਨਾਲ ਦੀਆਂ ਹੀ ਪਾਈਪਾਂ ਨੇ, ਨਾਲ ਦੇ ਸਮਾਨ ਆ ਕੁਛ ਆਪਦੇ ਕੋਲ ਪਾਇਆ ਇਹਦੇ ਵਿੱਚ।
ਨਾ ਨਾ ਬਾਈ, ਊਂ ਵੀ ਕੰਮ ਉਹ ਕਰਕੇ ਖੜਾਇਆ ਹੋਇਆ ਇਹਦਾ, ਓਕੇ ਹੈ।
ਠੀਕ ਹੈ। ਤੇ ਇਸ ਕੰਪਨੀ ਦੀ ਹੈ, ਤੁਹਾਨੂੰ ਦਿਖਾ ਦਿੰਨੇ ਆ।
ਸੈਲੀਕਲ ਦੀ ਹੈ ਜੀ, ਆਹ ਪਲੇਟ ਦਿਖਾ ਦੇ ਬਾਈ ਇੱਧਰ ਸਾਰਾ ਕੁਛ,
ਇੱਕ ਮਿੰਟ ਬਾਈ ਦਿਖਾਉਣਾ। ਤੇ ਆਹ ਸੀਗੀ, ਤੁਸੀਂ ਦੇਖ ਸਕਦੇ ਹੋ
ਆਹ ਮਾਡਲ ਸਾਰਾ ਕੁਛ ਆਹ ਪਲੇਟ ਤੇ ਹੈਗਾ।
ਇਸ ਕੰਪਨੀ ਦੀ ਹੈ। ਤੇ ਬਾਕੀ ਮਾਡਲ ਸਾਰਾ ਇਹਦੇ ਉੱਪਰ ਲਿਖਿਆ ਹੀ ਹੈਗਾ। ਆਹ ਪਲੇਟ ਆ ਗਈ, ਇਹਦੇ ਤੇ ਤੁਸੀਂ ਪੜ੍ਹ ਸਕਦੇ ਹੋ। ਹਲੋ ਦੋਸਤੋ, ਆਹ ਸਾਰੀਆਂ ਪਾਈਪਾਂ ਪੂਪਾਂ ਨੇ ਹੈਗੀਆਂ, ਸਾਰਾ ਓਰੀਜਨਲ ਸਮਾਨ ਹੈ ਤੇ ਕੋਈ ਉਹ ਨਹੀਂ। ਆਹ ਦੇਖ ਸਕਦੇ ਹੋ ਸਾਰਾ ਬਿਲਕੁਲ, ਕਿਉਂਕਿ ਹੁਣ ਤਾਂ ਇੱਥੇ ਰੇਤੇ ਦੀ ਜਮ੍ਹਾਂ ਇਹ ਡੱਟੀ ਪਈ ਹੈ। ਜੇ ਹੈ ਤਾਂ ਯਾਰ ਪੁੰਨ ਵਾਲਾ ਕੰਮ ਹੀ, ਜੇ ਇੱਥੋਂ ਲੈ ਜੇ ਤਾਂ ਵਿਚਾਰੀ ਇੱਥੇ ਜਾਲਿਆਂ 'ਚ ਹੀ ਦੱਬ ਕੇ ਮਾਰ ਦੋਗੇ ਤੁਸੀਂ, ਸਾਹ ਘੁੱਟ ਕੇ ਮਰ ਜੂ ਇਹਦਾ ਇੱਥੇ ਥੱਲੇ ਸ਼ੈੱਡ ਥੱਲੇ।
ਖੜੀ ਹੈ ਬਾਈ ਉਹਦੇ ਦੀ ਬਸ।
ਨਹੀਂ ਲਿਆਏ ਕਿਉਂ ਤੁਸੀਂ, ਜੇ ਤੁਸੀਂ ਚਲਾਉਣਗੇ ਨਹੀਂ ਹੁੰਦੇ, ਐ ਪੰਗੇ ਕਾਹਤੋਂ ਲੈਂਦੇ ਨੇ ਫਿਰ?
ਨਵੇਂ ਕੰਮ ਦਾ ਸ਼ੌਂਕ ਹੁੰਦਾ ਪਹਿਲਾਂ,
ਅੱਛਾ
ਉਹਦੇ ਬਾਹਲਾ ਸ਼ੌਂਕ ਸੀਗਾ, ਭੂਤ ਸਵਾਰ ਸੀ, ਕਹਿੰਦੇ ਚਲਾਵਾਂਗੇ।
ਠੀਕ ਹੈ, ਮੁੜ ਕੇ ਚਾਅ ਲੈ ਗਿਆ ਇੱਕ ਸੀਜ਼ਨ ਜੀ ਹੈ।
ਹਾਂ, ਹੁਣ ਬਾਈ ਕਹਿਣਗੇ ਵੀ ਬਾਈ ਐਂ ਕਹਿੰਦਾ ਭਰਾਵੋ ਗਰਮੀ ਬਾਹਲੀ ਹੁੰਦੀ ਉਸ ਟਾਈਮ, ਤੇ ਆਪਦਾ ਲਿਓ ਦੇਖ ਕੇ।
ਆ ਇਹ ਇਹ ਵੀ ਗੱਲ ਨਾਲ ਆ ਇੱਕ ਇੱਕ ਗੱਲ ਬਾਈ ਤੁਸੀਂ ਹੋਰ ਨੋਟ ਕਰ ਲਿਓ ਸੀ, ਬੰਦਾ ਨਹੀਂ ਸੌ ਪੰਪ ਮਾਰਦਾ ਯਾਰ ਵੀ ਬਾਈ ਬਾਹਲਾ ਵਧੀਆ ਸੀਜ਼ਨ ਲੱਗਦਾ, ਇੰਨੇ ਲੱਖ ਰੁਪਈਆ ਕਮਾ ਲਓਗੇ।
ਇਸੇ ਕੰਮ ਦੇ ਮਾਰੇ ਨਹੀਂ ਬਾਈ ਅਸੀਂ ਚਲਾਉਂਦੇ। ਨਹੀਂ, ਸੀਜ਼ਨ ਵਧੀਆ ਲੱਗਦਾ
ਇਹ ਬੰਦਾ ਪਹਿਲਾਂ ਸੀਜ਼ਨ ਹੁਣ ਕਹਿ ਰਿਹਾ, ਪਹਿਲਾਂ ਇਹ ਕਹਿ ਰਿਹਾ ਵੀ ਭਰਾਵਾ ਆਪਦੀ ਦੇਖ ਕੇ ਲਿਓ ਵੀ ਗਰਮੀ ਬਹੁਤ ਹੁੰਦੀ ਹੈ, ਵੀ ਗਰਮੀ ਬਹੁਤ ਹੁੰਦੀ ਹੈ।
ਵੀ ਗਰਮੀ ਬਹੁਤ ਹੁੰਦੀ ਉਦੋਂ। ਹਾਂ, ਗਾਂ ਤੁਹਾਡੀ ਮਰਜ਼ੀ ਹੈ ਭਰਾਵੋ, ਦੇਖ ਆਪਾਂ ਤਾਂ ਵੇਚਣੀ ਹੈ ਨਾ ਵੀ ਕੋਈ ਜਿੱਥੇ ਪਹਿਲਾਂ ਖੜੀ ਹੈ ਹੋਰ ਖੜੀ ਰਹੂ।
ਹਾਂ, ਤੇ ਜਾਲਿਆਂ ਦੀ ਚਾਦਰ ਪਾਈ ਪਈ ਹੈ। ਤੇ ਇਹ ਓੜੇ ਤਾਂ ਦੋ ਹੀ ਲੈ ਕੇ ਜਾਂਦੀ ਹੈ ਨਾ, ਦੋ ਦੋ ਓੜੇ ਆ ਬਈ।
ਹਾਂ ਜੀ, ਦੋ ਓੜੇ,
ਉਹਦੇ ਨਾਲ ਕੰਮ ਕੀ ਹੁੰਦਾਗਾ, ਤੁਹਾਨੂੰ ਜਿਹੜਾ ਬਾਹਣ ਵਾਲਾ ਹੁੰਦਾ ਉਹ ਬੰਦਾ ਸੌਖਾ ਰਹਿ ਜਾਂਦਾ, ਕਿਉਂਕਿ ਓੜੇ ਊੜੇ ਵੱਢਣੇ ਨਹੀਂ ਪੈਂਦੇ ਹਨਾ, ਇੱਕ ਬਾਂਹ ਹੀ ਲਾਉਣੀ ਪੈਂਦੀ ਹੈ।
ਬਸ ਇੱਕ ਓੜਾ ਵੱਢਣਾ ਪੈਂਦਾ ਵਿਚਾਲੋਂ।
ਹਾਂ, ਇੱਕ ਬਾਂਹ ਹੀ ਲਾਉਣੀ ਪੈਂਦੀ ਹੈ।
ਹਾਂ
ਬਾਕੀ ਬਾਈ ਕੋਈ ਚੱਕਰ ਨਹੀਂ, ਤੁਸੀਂ ਲਿਜਾ ਸਕਦੇ ਹੋ। ਤੇ ਆਹ ਦੇਖ ਲਓ ਸਾਰੀ। ਠੀਕ ਹੈ ਬਾਈ ਜੀ, ਧੰਨਵਾਦ। ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰਿਓ ਤਾਂ ਕਿ ਬਾਈ ਜੇ ਕਿਸੇ ਭਰਾ ਨੇ ਮਸ਼ੀਨ ਲੈਣੀ ਹੋਵੇ ਤਾਂ ਉਹ ਲੈ ਸਕਦਾ, ਤੇ ਜਿਹੜਾ ਨੰਬਰ ਤੁਹਾਨੂੰ ਬੋਲਿਆ ਉਸ ਨੰਬਰ ਦੇ ਉੱਤੇ ਕੰਟੈਕਟ ਕਰ ਲੇ। ਤੇ ਪ੍ਰਮਾਤਮਾ ਅਸੀਂ ਤਾਂ ਇਹੀ ਕਹਾਂਗੇ ਵੀ ਤੁਹਾਨੂੰ ਵਾਧਾ ਕਰੇ ਜਿਹੜਾ ਬੰਦਾ ਲੈ ਕੇ ਜਾਊਗਾ। ਤੇ ਜੀ ਮਸ਼ੀਨ ਓਕੇ ਆ ਵੀ ਕੋਈ ਖਲਿਆਰ ਨਹੀਂ ਪਾਉਂਦੀ, ਕੋਈ ਡਿੱਕਾ ਨਹੀਂ। ਹੋਰ ਬਾਈ Gurpinder ਫਤਿਹ ਕਰ ਦਈਏ, ਇੱਕ ਵਾਰੀ ਨੰਬਰ ਫੇਰ ਬੋਲ ਦੇ ਬਾਈ।
ਬਸ ਠੀਕ ਹੈ ਜੀ। ਨੰਬਰ ਬਾਈ ਹੁਣ ਮੈਨੂੰ ਕੱਢਣਾ ਪਊ।
ਕੱਢ ਲੈ, ਇਹ ਕਿਹੜਾ ਹੁਣ ਜਾਲਿਆਂ 'ਚ ਦੱਬਿਆ, ਮੋਬਾਈਲ 'ਚ ਹੀ ਹੈ।
ਨਾ ਨਾ, ਇਹ ਤਾਂ ਕੋਈ ਗੱਲ ਨਹੀਂ। ਅਠਾਨਵੇਂ ਜ਼ੀਰੋ ਪੈਂਤੀ ਬਾਈ ਉਨਤਾਲੀ ਤਿੰਨ ਸੌ ਅੱਸੀ,
ਅਠਾਨਵੇਂ ਜ਼ੀਰੋ ਪੈਂਤੀ
ਉਨਤਾਲੀ ਤਿੰਨ ਸੌ ਅੱਸੀ
ਅਠਾਨਵੇਂ ਜ਼ੀਰੋ ਪੈਂਤੀ ਉਨਤਾਲੀ ਤਿੰਨ ਸੌ ਅੱਸੀ।
ਅੱਸੀ ਬਾਈ।
ਠੀਕ ਹੈ ਜੀ, ਅਠਾਨਵੇਂ ਜ਼ੀਰੋ ਪੈਂਤੀ ਉਨਤਾਲੀ ਤਿੰਨ ਸੌ ਅੱਸੀ, ਤਿੰਨ ਸੌ ਅੱਸੀ, ਅਠਾਨਵੇਂ ਜ਼ੀਰੋ ਪੈਂਤੀ ਉਨਤਾਲੀ ਤਿੰਨ ਸੌ ਅੱਸੀ ਕੰਟੈਕਟ ਨੰਬਰ ਆ ਬਾਈ, ਤੁਸੀਂ ਕਰ ਸਕਦੇ ਹੋ।
ਓਕੇ।
Gurpinder ਆ ਬਾਈ ਦਾ ਨਾਂ। ਤੇ ਆਹ ਪਈ ਹੈ ਜੀ ਮਸ਼ੀਨ। ਓਕੇ ਜੀ, ਧੰਨਵਾਦ ਦੋਸਤੋ।